ਜਦੋਂ ਬਿਕਰਮ ਮਜੀਠੀਆ ਦੀ ਐਂਟਰੀ ਸਿਆਸਤ ਦੇ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਮਾਝੇ ਦੇ ਜਰਨੈਲ ਦੀ ਲੜਾਈ ਨੇ ਅਕਾਲੀ ਦਲ ਦਾ ਬੇੜਾ ਗਰਕ ਕਰਤਾ। ਬਾਹਰ ਕੱਢਣ ਤੋਂ ਬਾਅਦ ਵੀ ਹਜੇ ਤੱਕ ਆਦੇਸ਼ ਪ੍ਰਤਾਪ ਕੈਰੋਂ ਤੇ ਉਹਨਾਂ ਦੀ ਵਾਈਫ ਪਰਨੀਤ ਕੌਰ ਦੀ ਸਟੇਟਮੈਂਟ ਨਹੀਂ ਆਈ। ਇਹੀ ਕਿਤੇ ਬਿਕਰਮ ਮਜੀਠੀਆ ਨੂੰ ਕੱਢ ਦੇਣ ਤੇ ਸ਼ਾਮ ਤੱਕ ਧੈੜ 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 ਕੱਪੜੇ ਲੱਥਣੇ ਸ਼ੁਰੂ ਹੋ ਜਾਣੇ ਸਾਰਿਆਂ ਦੇ।
ਆਦੇਸ਼ ਪ੍ਰਤਾਪ ਕੈਰੋਂ ਨਾਲ ਵੀ ਇਸ ਵਾਰੀ ਮਜੀਠੇ ਵਾਲੀ ਹੋ ਗਈ ਹੈ ਕਿ ਜੀਜੇ ਨਾਲ ਵੀ ਸਾਲੇ ਵਾਲੀ ਕਰ ਗਏ ਹੈ।
ਵਲਟੋਹਾ ਵੀ ਔਰ ਮਜੀਠੀਆ ਵੀ ਇੰਨੇ ਪਾਵਰਫੁਲ ਨਹੀਂ ਹੈਗੇ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਢਾਹ ਲੈਣ। ਉਹਦੀ ਇਹ ਉਹ ਚੁੱਪ ਹੈ ਤੇ ਚੁੱਪ ਹੈ, ਜੇ ਉਹ ਬੋਲ ਪਿਆ ਫਿਰ ਇਹਨਾਂ ਨੂੰ ਰਸਤਾ ਨਹੀਂ ਲੱਭਣਾ। ਸਰਦਾਰ ਸੁਖਬੀਰ ਸਿੰਘ ਬਾਦਲ ਕਹੀ ਜਾਂਦਾ ਜੀ ਇਹ ਮੋਦੀ ਜਿਹੜੇ ਆ, ਇਹ ਸਾਡੇ ਸਿੱਖ ਧਰਮ ਦਾ ਨੁਕਸਾਨ ਕਰੀ ਜਾ ਰਹੇ ਆ, ਸਾਡੇ ਸਿੱਖ ਧਰਮ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕਰੀ ਜਾ ਰਹੇ ਆ। ਤੇ ਮਲੂਕਾ ਜਿਹੜਾ ਵਾ ਉਹ ਮੋਦੀ ਸਾਹਿਬ ਦੀ ਤਾਰੀਫ ਕਰ ਰਿਹਾ ਤੇ ਮਲੂਕਾ ਅੱਜ ਵੀ ਅਕਾਲੀ ਦਲ ਦਾ ਲੀਡਰ ਹੈ। ਮਲੂਕੇ ਨੂੰ ਤਾਂ ਹਜੇ ਤੱਕ ਕੱਢਿਆ ਨਹੀਂ ਤੇ ਇਹਨਾਂ ਦੀ ਕੋਈ ਜਾਂਚ ਕਮੇਟੀ ਵੀ ਨਹੀਂ ਬਣੀ, ਕਿਸੇ ਨੇ ਰਿਪੋਰਟ ਵੀ ਨਹੀਂ ਦਿੱਤੀ, ਠਾਹ ਸੋਟਾ। ਇਹਦਾ ਮਤਲਬ ਕਿਤੇ ਨਾ ਕਿਤੇ ਪਰਿਵਾਰ ਦੇ ਅੰਦਰ ਕੱਲੀ ਰਾਜਨੀਤੀ ਦੀ ਗੱਲ ਨਹੀਂ ਹੋਈ, ਅੰਦਰ ਖੱਟਪੱਟ ਕੁਝ ਹੋਰ ਵੀ ਹੋਈ ਹੈ। ਤਾਂ ਮਾਝੇ
ਸਾਹਿਬ ਵੀ ਤਾਂ ਫਿਰ ਮਾਝੇ ਦਾ ਹੀ ਹੈ, ਫਿਰ ਇੱਕ ਟਾਈਮ ਆਊਗਾ ਉਹਨਾਂ ਨੂੰ ਵੀ ਚੱਕ ਕੇ ਬਾਹਰ ਮਾਰਨਗੇ।
ਜੇ ਲੱਗੂਗਾ ਬਿਕਰਮ ਮਜੀਠੀਆ ਨੂੰ ਕਿ ਇਹ ਮੇਰੇ ਤੋਂ ਜ਼ਿਆਦਾ ਮਾਝੇ ਦਾ ਜਰਨੈਲ ਬਣਨ ਦੀ ਕੋਸ਼ਿਸ਼ ਕਰਦਾ, ਫਿਰ ਉਹਦਾ ਨੰਬਰ ਲੱਗ ਜਾਏਗਾ। ਭਗਵੰਤ ਮਾਨ ਦੀ ਕੱਲ੍ਹ ਦੀ ਮੈਂ ਸਪੀਚ ਸੁਣ ਰਿਹਾ ਸੀ ਸੀਐਮ ਦੀ, ਕਹਿ ਰਿਹਾ ਸੀ ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਅਫਸਰ ਇਹਨਾਂ ਦੇ ਨਾਲ ਲੱਗੇ ਉਹਨਾਂ ਨੇ ਦੱਸਿਆ ਵੀ ਰਾਤੀ ਸੌਣ ਲੱਗਿਆਂ ਰੋਂਦੇ ਨੇ, ਸਵੇਰੇ ਉੱਠ ਕੇ ਫੇਰ ਰੋਣਾ ਸ਼ੁਰੂ ਕਰ ਦਿੰਦੇ ਆ, ਇਹ ਹਾਰ ਰਹੇ ਨੇ। ਔਰ ਐਵੇਂ ਨਹੀਂ ਕਹਿੰਦੇ ਹੁੰਦੇ ਗਿਆਨੀ ਹਰਪ੍ਰੀਤ ਸਿੰਘ, ਮੈਂ ਕਈ ਵਾਰ ਉਹਨਾਂ ਦੀ ਗੱਲ ਨੂੰ ਸੁਣਨਾ ਕਿ ਜਦੋਂ ਇੱਥੋਂ ਦਹਾੜ ਪੈਂਦੀ ਸੀ ਤੇ ਦਿੱਲੀ ਦੇ ਰਾਜੇ ਹਿਲਦੇ ਸੀ, ਤਖਤ ਹਿਲਦੇ ਸੀ। ਹੁਣ ਉਹ ਕੰਮਾਂ ਨਹੀਂ ਰਹੀਆਂ ਕਿਉਂਕਿ ਬਿਜ਼ਨਸ ਇੰਟਰਸਟ ਪਹਿਲਾਂ ਆ ਗਏ ਨੇ, ਸਾਡੀਆਂ ਬੱਸਾਂ ਦਿੱਲੀ ਤੱਕ ਚੱਲਦੀਆਂ ਨੇ। ਉਹ ਯਾਰ ਉਹਨਾਂ ਨੂੰ ਵੀ ਪਤਾ ਹੀ ਹੈ ਮੁੜ ਕੇ ਹਾਲ ਕੀ ਹੋਣਾ।
ਅਜੇ ਤੱਕ ਤਾਂ ਇਸੇ ਬਾਰੇ ਚਰਚਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਸੀਟ ਨਹੀਂ ਦਿੱਤੀ ਗਈ, ਬਿਕਰਮ ਸਿੰਘ ਮਜੀਠੀਆ ਦੀ ਥਾਂ ਦੇ ਉੱਤੇ ਵਿਰਸਾ ਵਲਟੋਹਾ ਨੂੰ ਸੀਟ ਦੇ ਦਿੱਤੀ ਗਈ। ਪਰ ਚਰਚਾ ਉਸ ਵੇਲੇ ਇੱਕ ਹੋਰ ਘੁਮਾਅ ਨੂੰ ਪੈ ਜਾਂਦੀ ਹੈ ਜਦੋਂ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਚੋਂ ਹੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਅਚਾਨਕ ਇੱਕ ਦਿਨ ਖਬਰ ਸਾਹਮਣੇ ਆਈ ਕਿ ਆਦੇਸ਼ ਪ੍ਰਤਾਪ ਕੈਰੋਂ ਅਕਾਲੀ ਦਲ ਦਾ ਹਿੱਸਾ ਨਹੀਂ ਰਹੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਆ। ਆਖਰ ਇਦਾਂ ਕਿਉਂ ਹੋਇਆ? ਕਿਉਂ ਅਚਾਨਕ ਸੁਖਬੀਰ ਸਿੰਘ ਬਾਦਲ ਨੇ ਆਪਣੇ ਜੀਜਾ ਨੂੰ ਹੀ ਪਾਰਟੀ ਚੋਂ ਬਾਹਰ ਕੱਢ ਦਿੱਤਾ ਔਰ ਇਸ ਦੇ ਨਾਲ ਕੀ ਅਸਰ ਪਵੇਗਾ ਅਕਾਲੀ ਦਲ ਦੇ ਉੱਤੇ? ਕਿਉਂਕਿ ਹੌਲੀ-ਹੌਲੀ ਕਰਕੇ ਵੱਡੇ ਲੀਡਰ ਜਿਹੜੇ ਨੇ ਉਹ ਜਾਂ ਤਾਂ ਬਾਹਰ ਜਾ ਰਹੇ ਨੇ ਜਾਂ ਬਾਹਰ ਕੱਢੇ ਜਾ ਰਹੇ ਨੇ। ਇਹਦੇ ਨਾਲ ਅਕਾਲੀ ਦਲ ਦੇ ਉੱਤੇ ਕੀ ਅਸਰ ਪੈਂਦਾ, ਉਹ ਵੀ ਜਾਣਕਾਰੀ ਲਵਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਐ ਲੱਗਦਾ ਕਿ ਆਦੇਸ਼ ਪ੍ਰਤਾਪ ਕੈਰੋਂ ਨਾਲ ਵੀ ਇਸ ਵਾਰੀ ਮਜੀਠੇ ਵਾਲੀ ਹੋ ਗਈ ਹੈ ਕਿ ਜੀਜੇ ਨਾਲ ਵੀ ਸਾਲੇ ਵਾਲੀ ਕਰ ਗਏ ਹੈ ਸੁਖਬੀਰ ਸਿੰਘ ਬਾਦਲ?
ਨਹੀਂ, ਦੇਖੋ ਪਤਾ ਕੀ ਹੈ, ਮੈਂ ਤਾਂ ਇਸ ਚੀਜ਼ ਦੇ ਹੱਕ 'ਚ ਹਾਂ ਕਿ ਜਿਹੜੇ ਸਾਨੂੰ ਪੁਰਖ ਕੋਈ ਜ਼ਮੀਨ, ਕੋਈ ਜਾਇਦਾਦ, ਕੋਈ ਕੁਰਸੀ ਦੇ ਕੇ ਜਾਂਦੇ ਆ, ਉਹਨੂੰ ਅੱਗੇ ਕੁਣਬੇ ਨੂੰ ਵਧਾਉਣਾ ਚਾਹੀਦਾ।
ਕਦੀ ਕੁਣਬੇ ਨੂੰ ਖੇਰੂ ਖੇਰੂ ਨਹੀਂ ਕਰਨਾ ਚਾਹੀਦਾ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੋਕ, ਮੈਂ ਕਹਾਂ ਯਾਰ, ਇੱਕ ਨਾ ਪ੍ਰਕਾਸ਼ ਸਿੰਘ ਬਾਦਲ ਇੱਕ ਆਪਣੇ ਆਪ 'ਚ ਇਨਸਾਈਕਲੋਪੀਡੀਆ ਹੈ, ਉਹਨਾਂ ਤੇ ਨਾ ਰਿਸਰਚ ਹੋਣੀਆਂ ਚਾਹੀਦੀਆਂ। ਔਰ ਮੈਂ ਖੁਦ ਉਹਨਾਂ ਦੇ ਉੱਤੇ ਕਾਫੀ ਰਿਸਰਚ ਕਰ ਰਿਹਾ, ਕਾਫੀ ਕੁਝ ਉਹਨਾਂ ਬਾਰੇ ਹੋਰ ਖੋਜ ਰਿਹਾ। ਯਾਰ, ਕਿੱਡੀ ਮਹਾਨ ਹਸਤੀ ਸੀ ਉਹ, ਜਿਨ੍ਹਾਂ ਨੇ ਐਡਾ ਵੱਡਾ ਐਮਪਾਇਰ ਖੜਾ ਕਰਕੇ ਅਕਾਲੀ ਦਲ ਨੂੰ ਦਿੱਤਾ। ਬਹੁਤ ਘੱਟ ਲੋਕਾਂ ਨੂੰ ਯਾਰ ਪੁਰਾਣੀਆਂ ਹਿਸਟਰੀਆਂ ਪਤਾ ਹੈ ਕਿ ਜਦੋਂ ਸੰਤ ਫਤਿਹ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀ ਤੇ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਨੂੰ ਬਰਖਾਸਤ ਸੰਤ ਫਤਿਹ ਸਿੰਘ ਨੇ ਕਰਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਸੀ। 1970 ਦੀ ਗੱਲ ਹੈ ਸ਼ਾਇਦ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉਮਰ ਵੀ ਕਿੰਨੀ ਕੁ ਹੋਊਗੀ, 43 ਵਰ੍ਹੇ ਦੇ ਸੀ। ਔਰ ਤੁਸੀਂ ਦੇਖੋ, 43 ਵਰ੍ਹੇ ਤੋਂ ਉਹ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠੇ ਤੇ ਅਕਾਲੀ ਦਲ ਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲਿੱਤਾ ਤੇ 2000 ਜੇ ਆਪਾਂ ਕਹੀਏ 22 ਦੀ ਚੋਣਾਂ ਤੱਕ ਉਹ ਅਕਾਲੀ ਦਲ ਦੇ ਸਰਪ੍ਰਸਤ ਰਹੇ। 22 ਸਾਲ ਇਹ ਤੇ 30 ਸਾਲ ਪਿੱਛੇ, 52 ਸਾਲ ਉਹਨਾਂ ਨੇ ਰਾਜਨੀਤੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ 'ਚ ਕਿਸੇ ਨੂੰ ਕੁਸਕਣ ਨਹੀਂ ਦਿੱਤਾ। ਔਰ ਉਹਨਾਂ ਨੇ ਉਸ ਕੁਣਬੇ ਨੂੰ ਵਧਾਇਆ, ਘਟਾਇਆ ਨਹੀਂ। ਇਹ ਵੀ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਹੋਵੇ, ਪਹਿਲੀ ਵਾਰ ਜਦੋਂ ਪ੍ਰਕਾਸ਼ ਸਿੰਘ ਬਾਦਲ ਐਮਐਲਏ ਬਣੇ ਸੀ, ਉਹ ਕਾਂਗਰਸ ਦੀ ਟਿਕਟ ਤੇ ਬਣੇ ਸੀ। 1956 ਚ ਪਹਿਲੀ ਚੋਣ ਉਹਨਾਂ ਨੇ ਵਿਧਾਨ ਸਭਾ ਦੀ ਜਿਹੜੀ ਦਿੱਤੀ ਸੀ ਤੇ ਉਹ ਇੰਡੀਅਨ ਨੈਸ਼ਨਲ ਕਾਂਗਰਸ ਦੀ ਟਿਕਟ ਤੇ ਐਮਐਲਏ ਬਣੇ ਸੀ। ਤੇ ਬਾਅਦ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਦਾ ਇੱਕ ਵਾਰ ਅਲਾਇੰਸ ਵੀ ਹੋਇਆ।
ਅੱਛਾ ਜੀ।
ਉਸ ਅਲਾਇੰਸ ਦੇ ਵਿੱਚ ਜਿਹੜੇ ਮੁੱਖ ਮੰਤਰੀ ਸੀਗੇ, ਉਹ ਆਦੇਸ਼ ਪ੍ਰਤਾਪ ਕੈਰੋਂ ਦੇ ਫਾਦਰ ਪ੍ਰਤਾਪ ਸਿੰਘ ਕੈਰੋਂ, ਬੜੇ ਦਮਦਾਰ ਮੁੱਖ ਮੰਤਰੀ ਹੁੰਦੇ ਸੀ ਉਸ ਵੇਲੇ ਦੇ, ਬਹੁਤ ਦਮਦਾਰ। ਕਿਆ ਉਹਨਾਂ ਦੀ ਕਹੀ ਜਾਂਦੇ ਵੀ ਪਕੜ ਹੁੰਦੀ ਸੀ, ਕਿਆ ਉਹਨਾਂ ਦੀ ਮਜ਼ਬੂਤੀ ਸੀ। ਔਰ ਉਹਨਾਂ ਦੇ ਜਿਹੜੇ ਇੱਕ ਵਾਰ ਹੁਕਮ ਹੁੰਦੇ ਸੀ ਨਾ, ਨਿਕਲਦੇ ਸੀ ਤੇ ਥੱਲੇ ਇੰਪਲੀਮੈਂਟ ਹੁੰਦੇ ਸੀ, ਇੰਨਾ ਸਖਤ ਕੈਰੋਂ ਦਾ ਡਿਸੀਜਨ ਹੁੰਦਾ ਸੀ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਧੀ ਪਰਨੀਤ ਕੌਰ ਵਿਆਹੀ ਗਈ ਆਦੇਸ਼ ਪ੍ਰਤਾਪ ਕੈਰੋਂ ਨਾਲ। ਕਾਂਗਰਸੀ ਪਰਿਵਾਰ ਜਿਹਨੂੰ ਪੰਜਾਬ ਦੀ ਰਾਜਨੀਤੀ 'ਚ ਜੇ ਕੈਰੋਂ ਪਰਿਵਾਰ ਅੱਗੇ ਚੱਲਦਾ ਰਹਿੰਦਾ, ਸ਼ਾਇਦ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੀ ਰਾਜਨੀਤੀ ਵਿੱਚ ਆਣਾ ਨਹੀਂ ਸੀ, ਜੇ ਕੈਰੋਂ ਪਰਿਵਾਰ ਖੜਾ ਰਹਿੰਦਾ। ਲੇਕਿਨ ਪ੍ਰਕਾਸ਼ ਸਿੰਘ ਬਾਦਲ ਇੱਕ ਮੰਝੇ ਹੋਏ ਸਿਆਸਤਦਾਨ ਸੀਗੇ, ਬਹੁਤ ਗਹਿਰੀ ਸਿਆਸਤ ਚਾਲ ਚੱਲੀ ਵੀ ਉਹਨਾਂ ਨੇ ਕੈਰੋਂ ਪਰਿਵਾਰ ਜਿਹੜਾ ਉਹਨਾਂ ਨੂੰ ਟੱਕਰ ਦੇ ਸਕਦਾ ਸੀ ਕਾਂਗਰਸ ਤੋਂ, ਉਹਨਾਂ ਨੇ ਕੈਰੋਂ ਪਰਿਵਾਰ ਨੂੰ ਹੀ ਆਪਣਾ ਰਿਸ਼ਤੇਦਾਰ ਬਣਾ ਲਿਆ।
ਅੱਛਾ।
ਚਲੋ, ਇਹ ਜਿਹੜੇ ਹੁੰਦੇ ਆ ਕਿ ਆਪਾਂ ਕਹੀਏ ਕਿ ਵਿਆਹ ਸੰਯੋਗ, ਇਹ ਤਾਂ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਲੇਕਿਨ ਉਸ ਤੋਂ ਬਾਅਦ ਕੈਰੋਂ ਪਰਿਵਾਰ ਤਾਂ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ ਦਾ ਮੁਰੀਦ ਹੋ ਗਿਆ ਨਾ। ਉਹ ਮੁਰੀਦ ਹੋ ਗਿਆ ਤੇ ਜਦੋਂ ਜਾਂ ਇਹ ਵੀ ਇੱਕ ਗੱਲ ਬੜੀ ਸਮਝਣ ਵਾਲੀ ਹੈ ਕਿ ਜਦੋਂ 1997 ਦੀਆਂ ਚੋਣਾਂ ਸੀ ਵਿਧਾਨ ਸਭਾ ਦੀਆਂ, ਤੇ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ ਤੇ ਕੈਰੋਂ ਦਾ ਪਰਿਵਾਰ ਜਿਹੜਾ 1996 ਤੋਂ ਪਹਿਲਾਂ ਕਾਂਗਰਸੀ ਸੀ, ਸਾਰਾ ਅਕਾਲੀ ਦਲ 'ਚ ਮਿਲਾ ਲਿਆ। ਤੇ ਆਦੇਸ਼ ਪ੍ਰਤਾਪ ਕੈਰੋਂ 1997 ਚ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤੇ, 49,000 ਵੋਟਾਂ ਨਾਲ ਉਹ ਜਿੱਤੇ ਤੇ ਪੰਜਾਬ ਦੇ ਮੰਤਰੀ ਬਣੇ। ਪ੍ਰਕਾਸ਼ ਸਿੰਘ ਬਾਦਲ ਜਿੰਨੀ ਦੇਰ ਰਹੇ, ਉਹਨਾਂ ਨੇ ਆਪਣੀ ਧੀ ਪਰਨੀਤ ਕੌਰ ਤੇ ਇਹ ਆਦੇਸ਼ ਪ੍ਰਤਾਪ ਕੈਰੋਂ ਨੂੰ ਉਹਨਾਂ ਦਾ ਬਣਦਾ ਹੱਕ ਦਿੰਦੇ ਰਹੇ। ਪਰਿਵਾਰ ਵੀ ਉਹੀ ਚੱਲਦੇ ਆ ਜਿਨ੍ਹਾਂ ਦੇ ਵਿੱਚ ਅਸੀਂ ਬਣਦਾ ਹੱਕ ਸਾਰਿਆਂ ਨੂੰ ਦਈਏ, ਭਾਵੇਂ ਉਹ ਜੀ ਛੋਟਾ, ਭਾਵੇਂ ਉਹ ਵੱਡਾ। ਸਿਆਸਤ ਦੇ ਵਿੱਚ ਉਹਨਾਂ ਨੇ ਆਪਣੀ ਧੀ ਨੂੰ ਤੇ ਆਪਣੇ ਜਵਾਈ ਨੂੰ ਕਦੀ ਡਿੱਗਣ ਨਹੀਂ ਦਿੱਤਾ, ਇੱਕ ਜਗ੍ਹਾ ਤੇ ਖੜਾ ਕੀਤਾ। ਲੇਕਿਨ ਗੱਲ ਇਹ ਹੈ ਕਿ ਜਦੋਂ ਬਿਕਰਮ ਮਜੀਠੀਆ ਦੀ ਐਂਟਰੀ ਸਿਆਸਤ ਦੇ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਮਾਝੇ ਦੇ ਜਰਨੈਲ ਦੀ ਲੜਾਈ ਨੇ ਅਕਾਲੀ ਦਲ ਦਾ ਬੇੜਾ ਗਰਕ ਕਰਤਾ। ਨੋ ਡਾਊਟ ਬਿਕਰਮ ਮਜੀਠੀਆ 2002 ਤੋਂ ਬਾਅਦ ਜਦੋਂ ਸਿਆਸਤ 'ਚ ਉਹਨਾਂ ਦੀ ਐਂਟਰੀ ਹੁੰਦੀ ਹੈ, ਉਹ ਬੜੇ ਪਾਵਰਫੁਲ ਲੀਡਰ ਬਣਦੇ ਜਾਂਦੇ ਆ ਔਰ ਲਗਾਤਾਰ ਮਾਝੇ ਦੀ ਸਿਆਸਤ, ਦੁਆਬੇ ਦੀ ਸਿਆਸਤ ਬਿਕਰਮ ਮਜੀਠੀਆ ਦੀ ਉਂਗਲਾਂ ਤੇ ਚੱਲਦੀ ਆ। ਆਦੇਸ਼ ਪ੍ਰਤਾਪ ਕੈਰੋਂ ਵੀ ਆਪਣਾ, ਤੁਸੀਂ ਦੇਖਿਆ ਕਦੀ ਉਹਨਾਂ ਨੇ ਕੰਟਰੋਵਰਸ਼ੀਅਲ ਸਟੇਟਮੈਂਟ ਨਹੀਂ ਦੇਣੀ। ਉਹਨਾਂ ਨੇ ਆਪਣਾ ਕੰਮ ਕੀਤਾ, ਗੱਡੀਆਂ ਲਿੱਤੀਆਂ, ਘਰ ਆਪਣੇ ਹਲਕੇ 'ਚ ਘੁੰਮੇ, ਕਦੀ ਉਹਨਾਂ ਨੇ ਫਾਲਤੂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ। ਈਵਨ ਮੀਡੀਆ ਨੂੰ ਐਡਰੈਸ ਬਹੁਤ ਘੱਟ ਕਰਦੇ ਆ ਇਹ, ਕਿਉਂਕਿ ਉਹਨਾਂ ਨੂੰ ਜਿਹੜੀ ਸਿਆਸਤ ਮਿਲੀ ਨਾ, ਉਹ ਪਰਿਵਾਰ ਦੇ ਵਿੱਚੋਂ ਸਿਆਸਤ ਮਿਲੀ ਹੈ, ਗੁਣ ਮਿਲਿਆ ਪਰਿਵਾਰ ਦੇ ਵਿੱਚੋਂ ਕਿ ਇੱਕ ਸੰਯਮ, ਸਹਿਣਸ਼ੀਲਤਾ ਦੇ ਨਾਲ ਚੱਲਣਾ। ਹੁਣ ਵੀ ਜੇ ਉਹਨੂੰ ਬਾਹਰ ਕੱਢਿਆ, ਜੇ ਬਾਹਰ ਕੱਢਿਆ ਔਰ ਬਾਹਰ ਕੱਢਣ ਤੋਂ ਬਾਅਦ ਵੀ ਹਜੇ ਤੱਕ ਆਦੇਸ਼ ਪ੍ਰਤਾਪ ਕੈਰੋਂ ਤੇ ਉਹਨਾਂ ਦੀ ਵਾਈਫ ਪਰਨੀਤ ਕੌਰ ਦੀ ਸਟੇਟਮੈਂਟ ਨਹੀਂ ਆਈ। ਤੁਸੀਂ ਦੇਖੋ ਕਿੰਨਾ ਹੌਸਲੇ ਵਾਲਾ ਪਰਿਵਾਰ ਹੋਏਗਾ। ਇਹੀ ਕਿਤੇ ਬਿਕਰਮ ਮਜੀਠੀਆ ਨੂੰ ਕੱਢ ਦੇਣ ਤੇ ਸ਼ਾਮ ਤੱਕ ਧੈੜ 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 ਕੱਪੜੇ ਲੱਥਣੇ ਸ਼ੁਰੂ ਹੋ ਜਾਣੇ ਸਾਰਿਆਂ ਦੇ। ਸੋ ਇੱਕ ਬੜਾ ਹੌਸਲੇ ਵਾਲਾ ਆਦੇਸ਼ ਪ੍ਰਤਾਪ ਕੈਰੋਂ ਹੈ, ਇੱਕ ਇੰਟੈਲੀਜੈਂਟ ਪਰਸਨ ਹੈ, ਪ੍ਰਤਾਪ ਸਿੰਘ ਕੈਰੋਂ ਦਾ ਮੁੰਡਾ। ਔਰ ਜਿਹੜੀ ਮੈਂ ਸਮਝਦਾ ਕਿ ਯਾਰ ਜਿਵੇਂ ਹੁਣ ਮਲੂਕਾ ਹੈ, ਸਿਕੰਦਰ ਸਿੰਘ ਮਲੂਕਾ, ਉਹਨਾਂ ਨੇ ਮੋਦੀ ਸਾਹਿਬ ਦੀ ਤਾਰੀਫ ਕੀਤੀ ਵੀਡੀਓ ਪਾ ਕੇ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਹੀ ਜਾਂਦਾ ਜੀ ਇਹ ਮੋਦੀ ਜਿਹੜੇ ਆ, ਇਹ ਸਾਡੇ ਸਿੱਖ ਧਰਮ ਦਾ ਨੁਕਸਾਨ ਕਰੀ ਜਾ ਰਹੇ ਆ, ਸਾਡੇ ਸਿੱਖ ਧਰਮ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕਰੀ ਜਾ ਰਹੇ ਆ। ਤੇ ਮਲੂਕਾ ਜਿਹੜਾ ਵਾ ਉਹ ਮੋਦੀ ਸਾਹਿਬ ਦੀ ਤਾਰੀਫ ਕਰ ਰਿਹਾ, ਤੇ ਮਲੂਕਾ ਅੱਜ ਵੀ ਅਕਾਲੀ ਦਲ ਦਾ ਲੀਡਰ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਪਰਿਵਾਰ ਦੇ ਅੰਦਰ ਕੱਲੀ ਰਾਜਨੀਤੀ ਦੀ ਗੱਲ ਨਹੀਂ ਹੋਈ, ਅੰਦਰ ਖੱਟਪੱਟ ਕੁਝ ਹੋਰ ਵੀ ਹੋਈ ਹੈ। ਮਲੂਕੇ ਨੂੰ ਤਾਂ ਹਜੇ ਤੱਕ ਕੱਢਿਆ ਨਹੀਂ ਤੇ ਇਹਨਾਂ ਦੀ ਕੋਈ ਜਾਂਚ ਕਮੇਟੀ ਵੀ ਨਹੀਂ ਬਣੀ, ਕਿਸੇ ਨੇ ਰਿਪੋਰਟ ਵੀ ਨਹੀਂ ਦਿੱਤੀ, ਠਾਹ ਸੋਟਾ ਚੱਲ ਬਾਹਰ।
ਖਟਪਟ ਕਿਸ ਤਰ੍ਹਾਂ ਦੀ ਮਤਲਬ ਕਹਿ ਰਹੇ ਤੁਸੀਂ?
ਅੰਦਰ ਪਰਿਵਾਰ 'ਚ ਜ਼ਰੂਰ ਕੋਈ ਗੱਲ ਹੋਈ ਹੋਏਗੀ।
ਸੀਟ ਨੂੰ ਲੈ ਕੇ?
ਸੀਟ ਨੂੰ ਲੈ ਕੇ ਗੱਲ ਹੋਈ ਹੋਏਗੀ ਜਾਂ ਕੋਈ ਹੋਰ ਗੱਲ ਹੋਈ ਹੋਏਗੀ। ਦੇਖੋ, ਜੋ ਵੀ ਹੈਗਾ, ਕੋਈ ਐਡਾ ਸੀਰੀਅਸ ਗੱਲ ਤਾਂ ਹੋਈ ਹੈ ਕਿ ਰਾਤੋਂ ਰਾਤ ਐਕਸ਼ਨ ਹੋਇਆ।
ਔਰ ਇਹ ਪਰਿਵਾਰ ਦੇ ਵਿੱਚ ਸਭ ਨੂੰ ਪਤਾ ਸੀ ਬਿਕਰਮ ਮਜੀਠੀਆ ਜਿਹੜਾ ਉਹ ਵੀ ਸਾਇਲੈਂਟ ਬੈਠਾ ਹੈ, ਕਿਉਂਕਿ ਉਹ ਕਹਿੰਦਾ ਜੀ ਮੈਨੂੰ ਵੀ ਬੜਾ ਅਲੱਗ ਥਲੱਗ ਜਿਹਾ ਕਰੀ ਜਾਂਦੇ ਆ। ਲੇਕਿਨ ਗੱਲ ਇਹ ਹੈ ਨਾ, ਸਰਦਾਰ ਸੁਖਬੀਰ ਸਿੰਘ ਬਾਦਲ ਮੈਂ ਸਮਝਦਾ ਯਾਰ ਬੜੇ ਚੰਗੇ ਐਜੂਕੇਟਿਡ ਨੇ। ਕਈ ਵਾਰ ਕੀ ਹੁੰਦਾ, ਬੰਦਾ ਸਿਆਸਤ ਦੇ ਵਿੱਚ ਸਿਆਸਤ ਲਈ ਨਹੀਂ ਬਣਿਆ ਹੁੰਦਾ। ਮੈਂ ਆਪ ਸਮਝਦਾ ਸਿਆਸਤ ਲਈ ਨਹੀਂ ਬਣਿਆ ਹੁੰਦਾ, ਉਹ ਬਿਜ਼ਨਸ ਲਈ ਬਣਿਆ ਹੁੰਦਾ, ਕਾਰਪੋਰੇਟ ਲਈ ਬਣਿਆ ਹੁੰਦਾ। ਜੇ ਅੱਜ ਅੰਬਾਨੀ ਨੂੰ ਕਹਿ ਦਿਓ ਜਾਂ ਅਡਾਨੀ ਨੂੰ ਕਹਿ ਦਿਓ ਜਾਂ ਟਾਟਾ ਨੂੰ ਕਹਿ ਦਿਓ ਕਿ ਤੁਸੀਂ ਮਿਨਿਸਟਰ ਬਣ ਕੇ ਜਾਂ ਚੀਫ ਮਿਨਿਸਟਰ ਬਣ ਕੇ ਸਟੇਟ ਚਲਾ ਲਓ, ਨਹੀਂ ਚਲਾ ਸਕਣਗੇ। ਅਡਾਨੀ ਅੰਬਾਨੀ ਨੂੰ ਕਹੋ ਤੁਸੀਂ ਐਨਰਜੀ ਰਿਸੋਰਸਿਸ ਦੇ ਉੱਤੇ ਹੋਰ ਪ੍ਰੋਜੈਕਟ ਤੇ ਕੰਮ ਕਰੋ, ਉਹਨਾਂ ਨੇ ਕਹਿਣਾ ਲਿਆਓ, ਉਹਨੂੰ ਉਹ ਲਿਜਾ ਕੇ ਅੱਗੇ ਲੈ ਜਾਣਗੇ। ਕਹਿਣ ਦਾ ਮੇਰਾ ਮਕਸਦ ਇਹ ਹੈਗਾ, ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਐਜੂਕੇਟਿਡ ਬੰਦੇ ਨੇ, ਉਹ ਬਿਜ਼ਨਸ ਸੋਚ ਦੇ ਮਾਲਕ ਨੇ।
ਡਾਕਟਰ ਸਾਹਿਬ, ਇੱਕ ਗੱਲ ਦੱਸੋ, ਵਿਰਸਾ
ਇੱਕ ਮਿੰਟ, ਪਹਿਲਾਂ ਗੱਲ ਪੂਰੀ ਹੋ ਲੈਣ ਦੇ ਯਾਰ, ਉਹਨਾਂ ਦੀ ਹਜੇ ਬਿਜ਼ਨਸ ਦੀ ਗੱਲ ਤੇ ਤਾਂ ਤੂੰ ਯਾਰ ਕੱਟੀ ਜਾਂਦਾ ਯਾਰ, ਕੋਈ ਕੋਈ ਆਪਾਂ ਨੂੰ ਬਿਜ਼ਨਸ ਦੀ ਗੱਲ ਤਾਂ ਕਰਨ ਦੇ ਨਾ, ਉਹਨਾਂ 'ਚ ਖੂਬੀ ਆ। ਇੰਡੋ ਕੈਨੇਡੀਅਨ ਦੇ ਬਿਜ਼ਨਸ ਨੂੰ ਦੇਖ ਲਓ, ਆਪਣੇ ਹੋਟਲ ਦੇ ਬਿਜ਼ਨਸ ਨੂੰ ਦੇਖ ਲਓ, ਬੱਸਾਂ ਦੇ ਬਿਜ਼ਨਸ ਨੂੰ ਦੇਖ ਲਓ, ਚੈਨਲਸ ਦੇ ਬਿਜ਼ਨਸ ਨੂੰ ਦੇਖ ਲਓ, ਸੁਖਬੀਰ is doing well. ਬਹੁਤ ਅੱਗੇ ਨਿਕਲ ਗਿਆ, ਉੱਥੇ ਤੱਕ ਨਿਕਲ ਗਿਆ ਜਿੱਥੇ ਤੱਕ ਬੰਦਾ ਧੌਣ ਚੱਕ ਕੇ ਵੀ ਦੇਖੇ ਤੇ ਫਿਰ ਵੀ ਉਹਦੀ ਗਰਦਨ ਨੂੰ ਵੱਲ ਪੈ ਜਾਏ। ਸੋ ਇਹ ਉਹਦੇ 'ਚ ਖੂਬੀ ਹੈ ਸਰਦਾਰ ਸੁਖਬੀਰ। ਲੇਕਿਨ ਗੱਲ ਇਹ ਹੈ ਕਿ ਪੰਥਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਲੀ ਸੋਚ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੀ ਸਹਿਣਸ਼ੀਲਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੀ ਗੱਲਬਾਤ ਕਿ ਹਰ ਬੰਦੇ ਨੂੰ ਕਿੱਦਾਂ ਟੈਕਲ ਕਰਨਾ, ਕਿਸੇ ਨੂੰ ਪਿਆਰ ਨਾਲ ਕਰਨਾ, ਕਿਸੇ ਨੂੰ ਅੱਖ ਦੀ ਘੂਰੀ ਨਾਲ ਕਰਨਾ, ਉਹ ਹਜੇ ਸੁਖਬੀਰ ਬਾਦਲ ਦੇ ਵਿੱਚ ਉਹ ਗੁਣ ਤੇ ਉਹ ਵਿਰਾਸਤ ਠੀਕ ਹੈ, ਬਹੁਤ ਸਤਿਕਾਰ ਹੈ ਉਹਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ। ਲੇਕਿਨ ਤੁਸੀਂ ਦੇਖੋ ਨਾ, ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਇਹ ਸਾਰੇ ਬੰਦੇ ਜਿਹੜੇ ਲੀਡਰ ਨੇ, ਜਿਹੜੇ ਪਾਰਟੀ ਦਾ ਥੰਬ ਨੇ, ਥੰਬ ਨੇ। ਔਰ ਇਹ ਅੱਜ ਵੀ ਜਿਹੜੇ ਆ ਪਾਰਟੀ ਦੇ ਹੁਣ ਵੀ ਅੰਦਰ ਬੈਠ ਕੇ ਨਾਰਾਜ਼ ਹੋਏ ਪਏ ਨੇ। ਹੁਣ ਤੁਸੀਂ ਵਲਟੋਹਾ ਸਾਹਿਬ ਦੀ ਗੱਲ ਕਰੋ।
ਅੱਛਾ ਡਾਕਟਰ ਸਾਹਿਬ, ਵਲਟੋਹਾ ਸਾਹਿਬ ਕੀ ਇੰਨੇ ਕੱਦਾਵਰ ਲੀਡਰ ਹੈਗੇ ਨੇ ਕਿ ਉਹਨਾਂ ਦੇ ਪਿੱਛੇ ਬਾਦਲ ਪਰਿਵਾਰ ਜਾਂ ਉਹਨਾਂ ਦੀ ਰਿਸ਼ਤੇਦਾਰੀ ਖੇਰੂੰ ਖੇਰੂੰ ਹੋ ਸਕੇ?
ਨਹੀਂ, ਵਲਟੋਹਾ ਵੀ ਔਰ ਮਜੀਠੀਆ ਵੀ ਇੰਨੇ ਪਾਵਰਫੁਲ ਨਹੀਂ ਹੈਗੇ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਢਾਹ ਲੈਣ। ਫਿਰ ਵੀ ਮੈਂ ਤੁਹਾਨੂੰ ਇੱਕ ਲਾਈਨ ਅੱਜ ਦੱਸਦਾ, ਸ਼ਾਇਦ ਆਪਾਂ ਇੰਟਰਵਿਊ ਰਿਪੀਟ ਕਰਾਂਗੇ, ਪੂਰਾ ਬਾਦਲ ਪਰਿਵਾਰ ਆਦੇਸ਼ ਪ੍ਰਤਾਪ ਕੈਰੋਂ ਨੂੰ ਢਾਹ ਨਹੀਂ ਸਕਦਾ। ਉਹ ਇੱਕ ਇੰਟੈਲੈਕਚੁਅਲ ਸੋਚ ਦਾ ਮਾਲਕ ਹੈ।
ਪਰ
ਉਹਦੀ ਇਹ ਉਹ ਚੁੱਪ ਹੈ ਤੇ ਚੁੱਪ ਹੈ, ਜੇ ਉਹ ਬੋਲ ਪਿਆ ਫਿਰ ਇਹਨਾਂ ਨੂੰ ਰਸਤਾ ਨਹੀਂ ਲੱਭਣਾ।
ਪਰ ਉਹੀ ਆਦੇਸ਼ ਪ੍ਰਤਾਪ ਕੈਰੋਂ
ਕਿਉਂਕਿ ਉਹਨੂੰ ਮੈਂ ਜਾਣਦਾ, ਆਦੇਸ਼ ਪ੍ਰਤਾਪ ਕੈਰੋਂ ਨੂੰ ਨਿੱਜੀ ਤੌਰ ਤੇ ਜਾਣਦਾ, ਉਹ ਬਹੁਤ ਹੀ ਸਹਿਣਸ਼ੀਲ, ਟੋਲਰੈਂਸ ਵਾਲਾ ਭਾਵ ਹੈਗਾ ਲੀਡਰ। ਉਹਦੀ ਸੋਚ ਬਹੁਤ ਉੱਚੀ ਔਰ ਅਲੱਗ ਸੋਚ ਹੈ।
ਪਰ ਉਹੀ ਆਦੇਸ਼ ਪ੍ਰਤਾਪ ਕੈਰੋਂ ਨੂੰ ਚੱਕ ਕੇ ਬਾਹਰ ਮਾਰਿਆ ਪਾਰਟੀ ਦੇ ਵਿੱਚੋਂ ਮਿੰਟ 'ਚ।
ਤੇ ਉਹਨੂੰ ਅਕਾਲੀ ਦਲ ਦੀ ਲੋੜ ਵੀ ਕੀ ਹੈ, ਮੈਨੂੰ ਇਹ ਦੱਸੋ। ਉਹ ਪਰਿਵਾਰ ਹੀ ਕਾਂਗਰਸ ਦਾ, ਕਾਂਗਰਸ ਤੋਂ ਆਇਆ ਸੀਗਾ। ਲੇਕਿਨ ਗੱਲ ਇਹ ਹੈ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਗੱਲ ਇਹ ਹੈ ਕਿ ਕਈ ਵਾਰ ਪਰਿਵਾਰਾਂ ਦੇ ਵਿੱਚ ਜਿਹੜੀਆਂ ਨਾ ਰਿਸ਼ਤੇਦਾਰੀਆਂ, ਉਹ ਬਹੁਤ ਨਾਜ਼ੁਕ ਹੁੰਦੀਆਂ ਤੇ ਆ ਕੇ ਸਿਆਸਤ ਦੇ ਕਾਰਨ ਟੁੱਟ ਜਾਂਦੀਆਂ। ਪ੍ਰਤਾਪ ਸਿੰਘ ਬਾਜਵਾ ਅੱਜ ਕਾਂਗਰਸ ਦੇ ਵਿਪੱਖ ਦੇ ਲੀਡਰ ਨੇ, ਭਰਾ ਫਤਿਹ ਜੰਗ ਬਾਜਵਾ ਬੀਜੇਪੀ ਲਈ ਕੰਮ ਕਰ ਰਿਹਾ। ਸੇਖੜੀ ਪਰਿਵਾਰ ਹੈ, ਉਹ ਇੱਕ ਬੀਜੇਪੀ 'ਚ ਹੈ, ਇੱਕ ਕਿਸੇ ਹੋਰ ਪਾਰਟੀ 'ਚ ਹੈ। ਕੈਪਟਨ ਅਮਰਿੰਦਰ ਸਿੰਘ ਜਦੋਂ ਇਲੈਕਸ਼ਨ ਲੜ ਰਹੇ ਸੀ, ਭਰਾ ਉਹਨਾਂ ਦਾ ਮਲਵਿੰਦਰ ਸਿੰਘ ਉਹਨਾਂ ਦੇ ਅਗੇਂਸਟ ਹੋ ਗਿਆ, ਛੱਡ ਕੇ ਚਲਾ ਗਿਆ। ਸੋ ਸਿਆਸਤ ਦੇ ਵਿੱਚ ਇਹ ਚੱਲਦੀਆਂ ਰਹਿੰਦੀਆਂ ਚੀਜ਼ਾਂ, ਕਿਉਂਕਿ ਨਾਜ਼ੁਕ ਹੁੰਦੇ ਆ। ਹਲਕਾ ਜਿਹਾ ਤੁਸੀਂ ਇਗਨੋਰ ਕੀਤਾ ਨਹੀਂ ਤਾਂ ਉਹਨੇ ਤੁਹਾਨੂੰ ਛੱਡਿਆ ਨਹੀਂ। ਲੇਕਿਨ ਗੱਲ ਇਹ ਹੈ, ਜਿਹੜੀ ਗੱਲ ਮੈਂ ਹੁਣ ਕਹਿਣਾ ਚਾਹੁੰਦਾ ਕਿ ਵਲਟੋਹਾ ਲੱਗ ਜਾਣ ਜਾਂ ਮਜੀਠੀਆ ਲੱਗ ਜੇ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਲੱਗ ਜੇ, ਕੈਰੋਂ ਪਰਿਵਾਰ ਇੱਕ ਬਹੁਤ ਮਜ਼ਬੂਤ ਪਰਿਵਾਰ ਹੈ। ਹਾਂ, ਦੂਸਰੀ ਜਿਹੜੀ ਗੱਲ ਹੈ ਕਿ ਇਕੱਲਾ ਕੈਰੋਂ ਨਹੀਂ, ਹੋਰ ਵੀ ਲੀਡਰ, ਕੱਲ੍ਹ ਭਾਈ ਮਨਜੀਤ ਸਿੰਘ ਵੀ ਪਾਰਟੀ ਛੱਡ ਗਏ ਨੇ, ਬੜੇ ਉੱਘੇ ਲੀਡਰ ਨੇ। ਅਕਾਲੀ ਦਲ ਨੂੰ ਨਾ ਸਮੇਟਣਾ ਪੈਣਾ ਔਰ ਜਿਹੜੀ ਪੰਥਕ ਸੋਚ ਹੈ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਹੈ, ਉਹਨੂੰ ਇੰਪਲੀਮੈਂਟ ਕਰਨਾ ਪੈਣਾ। ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਇੰਪਲੀਮੈਂਟ ਨਹੀਂ ਹੋ ਰਹੀਆਂ, ਹੈਂਡਲ ਨਹੀਂ ਹੋ ਰਹੀਆਂ, ਉਹ ਸਿਚੁਏਸ਼ਨਾਂ ਹੈਂਡਲ ਨਹੀਂ ਹੋ ਰਹੀਆਂ। ਝੁੰਦਾ ਕਮੇਟੀ ਦੀ ਰਿਪੋਰਟ ਹੈ, ਉਹਨੂੰ ਦੁਬਾਰਾ ਪੜ੍ਹਨਾ ਪਏਗਾ ਜਾਂ ਇੱਕ ਵਾਰ ਫੇਰ ਕਰਨਾ ਪਏਗਾ। ਅਬ ਪਤਾ ਨਹੀਂ ਹੁਣ ਭਗਵੰਤ ਮਾਨ ਦੀ ਕੱਲ੍ਹ ਦੀ ਮੈਂ ਸਪੀਚ ਸੁਣ ਰਿਹਾ ਸੀ ਸੀਐਮ ਦੀ, ਕਹਿ ਰਿਹਾ ਸੀ ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਅਫਸਰ ਇਹਨਾਂ ਦੇ ਨਾਲ ਲੱਗੇ ਨੇ, ਕਹਿੰਦਾ ਕਈ ਵਾਰ ਇਹਨਾਂ ਦੇ ਨਾਲ ਦੇ ਅਫਸਰ ਲੱਗੇ ਹੁੰਦੇ ਨਾ, ਉਹਨਾਂ ਨੇ ਦੱਸਿਆ ਬਈ ਰਾਤੀ ਸੌਣ ਲੱਗਿਆਂ ਰੋਂਦੇ ਨੇ, ਸਵੇਰੇ ਉੱਠ ਕੇ ਫੇਰ ਰੋਣਾ ਸ਼ੁਰੂ ਕਰ ਦਿੰਦੇ ਆ, ਇਹ ਹਾਰ ਰਹੇ ਨੇ। ਦੇਖੋ, ਪੰਜਾਬ ਦੇ ਵਿੱਚ 1970 ਤੋਂ ਬਾਅਦ, ਬਾਅਦ ਚ ਕਾਲਾ ਦੌਰ ਆ ਗਿਆ ਕੁਝ ਟਾਈਮ, ਲੇਕਿਨ ਕਾਲੇ ਦੌਰ ਤੋਂ ਬਾਅਦ 1997 ਤੋਂ 2002 ਤੱਕ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਪੂਰੀ ਸਰਕਾਰ ਹੰਢਾਈ, 2007 ਤੋਂ 17 ਤੱਕ ਹੰਢਾਈ। 15 ਸਾਲ ਪੰਜਾਬ ਚ ਅੱਤਵਾਦ ਦੇ ਦੌਰ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਹੰਢਾ ਕੇ ਗਏ ਨੇ ਔਰ ਪੂਰਾ ਸਟੈਂਡ ਕਰਕੇ ਗਏ ਨੇ ਸੁਖਬੀਰ ਨੂੰ। ਉਹ ਘੱਟੋ ਘੱਟ ਫਾਦਰ ਦੀ ਉਸ ਵਿਰਾਸਤ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ, ਠੀਕ ਹੈ, ਪਰਿਵਾਰਾਂ 'ਚ ਨਾਰਾਜ਼ਗੀਆਂ ਹੁੰਦੀਆਂ, ਪਰਿਵਾਰਾਂ 'ਚ ਕਈ ਗੱਲਾਂ ਹੁੰਦੀਆਂ, ਬੈਠ ਕੇ ਨਜਿੱਠ ਲੈਣੀਆਂ ਚਾਹੀਦੀਆਂ, ਨਿਬੇੜ ਲੈਣੀਆਂ ਚਾਹੀਦੀਆਂ, ਕਿਉਂਕਿ ਤੁਸੀਂ ਕਿਹਨੂੰ ਕਿਹਨੂੰ ਪਾਰਟੀ 'ਚੋਂ ਕੱਢ ਦੋਗੇ? ਮਨਪ੍ਰੀਤ ਬਾਦਲ ਤੁਹਾਡਾ ਕਜ਼ਨ ਸੀ, ਉਹ ਪਾਰਟੀ ਛੱਡ ਕੇ ਚਲਾ ਗਿਆ। ਆਦੇਸ਼ ਪ੍ਰਤਾਪ ਕੈਰੋਂ ਨੂੰ ਤੁਸੀਂ ਕਰ ਦਿੱਤਾ, ਹੋਰ ਤੁਸੀਂ ਕਿੰਨੇ ਲੀਡਰਾਂ ਨੂੰ ਪਾਰਟੀ ਛੱਡ ਦੇਣਗੇ? ਪਾਰਟੀ ਆਖਰਕਾਰ ਪਾਰਟੀ ਇੱਕ ਉਸ ਜਗ੍ਹਾ ਤੇ ਆ ਜਾਏਗੀ, ਫਿਰ 6-7 ਸੀਟਾਂ ਵਾਲੀ ਪਾਰਟੀ ਰਹਿ ਜਾਏਗੀ। ਔਰ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਦੀ ਤਾਕਤ ਸ਼੍ਰੋਮਣੀ ਅਕਾਲੀ ਦਲ, ਯਾਰ ਤੁਹਾਨੂੰ ਨਾ ਇੱਕ ਦੱਸਦਾ ਵੀ ਜਦੋਂ ਹਿੰਦੁਸਤਾਨ ਦੇ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਨਾ, ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਵੀ ਅਸੀਂ ਸੰਵਿਧਾਨ ਦੀਆਂ ਕਾਪੀਆਂ ਸੰਸ਼ੋਧਨ ਦੀਆਂ ਜਿਹੜੀਆਂ ਆਰਟੀਕਲ 25 ਆ, ਉਹ ਫਾੜਾਂਗੇ। ਔਰ ਉਸ ਟਾਈਮ ਦੇ ਉੱਤੇ, ਚਲੋ ਮੈਂ ਨਾਂ ਨਹੀਂ ਲੈਣਾ, ਇੱਕ ਬੜੇ ਉੱਘੇ ਸਿੱਖ ਲੀਡਰ ਹਿੰਦੁਸਤਾਨ ਦੇ ਵਿੱਚ ਕਾਂਗਰਸ ਦੇ ਹੁੰਦੇ ਸੀ ਤੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਾਈ ਔਰ ਹਿੰਦੁਸਤਾਨ ਦੇ ਹਕੂਮਤ ਦੇ ਵਿੱਚ ਇੰਦਰਾ ਗਾਂਧੀ ਦੇ ਕਾਫੀ ਨੀਅਰ ਐਂਡ ਡੀਅਰ ਸੀ ਉਹ ਸਿੱਖ ਲੀਡਰ। ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕੀਤੀ ਕਿ ਆਪਾਂ ਐਮਰਜੈਂਸੀ ਦੀ ਮੁਖਾਲਫਤ ਨਾ ਕਰੀਏ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਪੰਜਾਬ ਤੋਂ ਰੌਲਾ ਹੋਇਆ ਐਮਰਜੈਂਸੀ ਦੇ ਖਿਲਾਫ, ਪੂਰੇ ਦੇਸ਼ 'ਚ ਪਏਗਾ। ਦੇਖੋ, ਗੱਲ ਇਹ ਹੈ ਕਿ ਉਦੋਂ ਪੰਥਕ ਪਾਰਟੀ ਬੜੀ ਚੜ੍ਹਦੀ ਕਲਾ 'ਚ ਸੀ ਔਰ 1966 ਦੇ ਵਿੱਚ ਪੰਜਾਬੀ ਸੂਬਾ ਅਸੀਂ ਬਣਵਾਇਆ ਸੀ ਟੱਕਰ ਲੈ ਕੇ ਹਿੰਦੁਸਤਾਨ ਦੀ ਹਕੂਮਤ ਨਾਲ। ਔਰ ਉਦੋਂ ਇੰਦਰਾ ਗਾਂਧੀ ਨੂੰ ਵੀ ਤਾਕਤ ਦਾ ਪਤਾ ਸੀ ਤੇ ਦੇਸ਼ ਦੇ ਸਾਰੇ ਹੁਕਮਰਾਨਾਂ ਨੂੰ ਪਤਾ ਸੀ ਬਈ ਇਹ ਪੰਜਾਬ ਦੀ ਜਿਹੜੀ ਅਕਾਲੀ ਦਲ ਹੈ, ਇਹਦੇ ਪਿੱਛੇ ਜਿਹੜੀ ਸਿੱਖਾਂ ਦੀ ਪੰਥਕ ਸੋਚ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਬੜੀ ਜ਼ਬਰਦਸਤ ਹੈ, ਬਈ ਇਹਨਾਂ ਨਾਲ ਟੱਕਰ ਨਹੀਂ ਲਿੱਤੀ ਸਕਦੀ। ਉਹ ਹੀ ਜੁਝਾਰੂ ਕੌਮ ਹੈ ਤੇ ਅਤਿਆਚਾਰ ਤਾਂ ਸਹਿਣਾ ਨਹੀਂ, ਜ਼ੁਲਮ ਸਹਿਣਾ ਨਹੀਂ। ਇਹ ਤਾਂ ਵੈਸੇ ਚਲੋ ਜ਼ੁਲਮ ਸਹਿਣਾ ਨਹੀਂ, ਸਾਨੂੰ ਵੈਸੇ ਦਸਮ ਪਿਤਾ ਵੱਲੋਂ ਸਾਨੂੰ ਇਹਦੀ ਬਖਸ਼ਿਸ਼ ਮਿਲੀ ਹੈ ਗੁਰੂ ਮਹਾਰਾਜ ਵੱਲੋਂ ਕਿ ਜ਼ੁਲਮ ਦੇ ਅੱਗੇ ਤੁਸੀਂ ਹੱਥ ਘੁੱਟਨੇ ਨਹੀਂ ਟੇਕਣੇ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਬਈ ਮੈਂ ਕੋਈ ਵੀ ਤੁਹਾਡੇ ਨਾਲ ਸਮਝੌਤਾ ਨਹੀਂ ਕਰ ਸਕਦਾ, ਹਾਂ ਹਰਚੰਦ ਸਿੰਘ ਲੌਂਗੋਵਾਲ ਕਹਿਣਗੇ ਤੇ ਮੈਂ ਤੁਹਾਡੇ ਨਾਲ ਸਮਝੌਤਾ ਕਰ ਲਾਂਗਾ। ਔਰ ਉਹਨਾਂ ਨੇ ਕੋਰਾ ਜਵਾਬ ਦੇ ਦਿੱਤਾ। ਬਾਅਦ ਦੇ ਵਿੱਚ ਜੇਲ੍ਹ ਕੱਟੀ, ਗ੍ਰਿਫਤਾਰ ਕੀਤਾ, ਕਾਫੀ ਦੇਰ ਜੇਲ੍ਹ 'ਚ ਰਹੇ, ਮੋਰਚੇ ਲਾਏ। ਇਉਂ ਨਹੀਂ 1970 ਦੇ ਵਿੱਚ ਜਿਹੜਾ ਮੁੱਖ ਮੰਤਰੀ ਬਣਾਤਾ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਨੂੰ ਬਰਖਾਸਤ ਕਰਕੇ। ਖਾਸੀਅਤ ਸੀ ਟੱਕਰ ਲੈਣ ਦੀ ਔਰ ਉਹ ਟੱਕਰ ਲੈਂਦੇ ਰਹੇ ਲਗਾਤਾਰ। ਪੰਜਾਬ ਦੇ ਮੁੱਦਿਆਂ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੀ ਟੱਕਰ ਸੈਂਟਰ ਗਵਰਨਮੈਂਟ ਨਾਲ ਲਿੱਤੀ ਆ, ਉਹ ਇੱਕ ਕਾਬਲੇ ਤਾਰੀਫ ਹੈ। ਲੇਕਿਨ 1996 ਦੇ ਵਿੱਚ ਜਿਹੜੀ ਬੀਜੇਪੀ ਨੂੰ ਅਨਕੰਡੀਸ਼ਨਲ ਸਪੋਰਟ ਗਈ ਹੈ, ਉਹਦੇ ਚ ਪੰਜਾਬ ਦੇ ਹਿੱਤ ਜਿਹੜੇ ਆ ਉਹ ਥੱਲੇ ਹੋ ਗਏ, ਸਿਆਸਤ ਉੱਪਰ ਹੋ ਗਈ। ਉਸ ਤੋਂ ਬਾਅਦ ਅਕਾਲੀ ਦਲ ਦਾ ਟਰਨਿੰਗ ਪੁਆਇੰਟ ਆਇਆ।
ਉਹ ਚੀਜ਼ ਸੁਖਬੀਰ ਬਾਦਲ ਨਹੀਂ ਇਖਤਿਆਰ ਕਰ ਸਕੇ।
ਨਹੀਂ, ਉਹ ਨਹੀਂ ਕਰ ਸਕਦੇ। ਦੇਖੋ, ਪੰਜਾਬ ਦੇ ਕਈ ਮੁੱਦੇ ਆ ਯਾਰ। ਪੰਜਾਬ ਦੇ ਪਾਣੀ ਦਾ ਮੁੱਦਾ, ਪੰਜਾਬ ਦਾ ਪਾਣੀ ਧਰਤੀ ਦੇ 400 ਫੁੱਟ ਥੱਲੇ ਚਲਾ ਗਿਆ। ਸੈਂਟਰ ਗਵਰਨਮੈਂਟ ਨਾਲ ਪੂਰਾ ਲੜਨਾ ਚਾਹੀਦਾ। ਸਾਡੀ ਫਸਲਾਂ ਦੀ ਡਿਵਰਸੀਫਿਕੇਸ਼ਨ ਦਾ ਮੁੱਦਾ, ਸਾਡੀ ਪਰਾਲੀ ਦਾ ਮੁੱਦਾ, ਸਾਡਾ ਬਾਰਡਰ ਦਾ ਮੁੱਦਾ। ਤੁਸੀਂ ਦੱਸੋ, ਅਟਾਰੀ ਬਾਰਡਰ ਇੱਥੋਂ ਬੰਦ ਕੀਤਾ, ਬਾਕੀ ਪੂਰੇ ਬਾਰਡਰ 'ਚ ਚੱਲਦਾ ਨਹੀਂ ਪਿਆ ਟ੍ਰੇਡ? ਗੁਜਰਾਤ ਦੀ ਬੰਦਰਗਾਹ ਤੇ ਸਮਾਨ ਨਹੀਂ ਆ ਰਿਹਾ ਪਾਕਿਸਤਾਨ ਤੋਂ? ਸਭ ਆ ਰਿਹਾ। ਪੰਜਾਬ ਦੀ ਟ੍ਰੇਡ ਬੰਦ ਹੋਈ ਪਈ ਹੈ। ਸਾਡਾ ਇਹ ਵੀ ਮੁੱਦਾ। ਮੈਂ ਕਹਿੰਦਾ ਉਧਰੋਂ ਪਾਕਿਸਤਾਨ ਨੂੰ ਮੂੰਹ ਤੋੜ ਸਬਕ ਸਿਖਾਓ, ਡਟ ਕੇ ਸਬਕ ਸਿਖਾਓ। ਅਸੀਂ ਰਾਸ਼ਟਰਵਾਦੀ ਲੋਕ ਆ, ਦੇਸ਼ ਦੇ ਨਾਲ ਖੜੇ ਹੋਣ ਵਾਲੇ ਲੋਕ ਆ। ਫੌਜ ਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਯੋਗਦਾਨ ਹੈ, ਸਿੱਖਾਂ ਦਾ ਯੋਗਦਾਨ ਹੈ। ਅਸੀਂ ਪੰਜਾਬ ਦੇ ਲਈ ਮਰ ਮਿਟਣ ਲਈ, ਹਿੰਦੁਸਤਾਨ ਦੇ ਤਿਰੰਗੇ ਲਈ ਤਿਆਰ ਆ। ਲੇਕਿਨ ਗੱਲ ਇਹ ਹੈ ਕਿ ਜਿਹੜੀ ਟ੍ਰੇਡ ਹੈ, ਜਿਹੜਾ ਕਾਰੋਬਾਰ ਹੈ, ਉਹ ਪੰਜਾਬ ਬਾਰਡਰ ਤੋਂ ਬੰਦ ਕਰਤਾ, ਬਾਕੀ ਜਗ੍ਹਾ ਤੋਂ ਚੱਲ ਰਿਹਾ। ਇਹ ਪੰਜਾਬ ਦੇ ਨਾਲ ਵਿਤਕਰਾ। ਇਹ ਸੈਂਟਰ ਗਵਰਨਮੈਂਟ ਨੂੰ ਇਹਦੇ ਉੱਤੇ ਕੌਣ ਟੱਕਰ ਲਏਗਾ? ਕਾਂਗਰਸ ਤੋਂ ਤਾਂ ਹੋਣਾ ਨਹੀਂ।
ਅਕਾਲੀ ਦਲ ਹੀ ਇੱਕ ਪਾਰਟੀ ਹੈ ਜਿਹੜੀ ਇਹ ਮੁੱਦਿਆਂ ਤੇ ਖੜੀ ਹੋ ਸਕਦੀ। ਬਸਪਾ ਉਹ ਨਹੀਂ ਕਰ ਸਕਦੀ, ਆਮ ਆਦਮੀ ਪਾਰਟੀ ਉਹ ਨਹੀਂ ਕਰ ਸਕਦੀ, ਬੀਜੇਪੀ ਨੇ ਵੈਸੇ ਗੱਲ ਨਹੀਂ ਕਰਨੀ, ਤੇ ਫਿਰ ਬਚਿਆ ਕੌਣ? ਸਾਡੀ ਖੇਤਰੀ ਪਾਰਟੀ ਤੇ ਹੀ ਲੋਕਾਂ ਨੂੰ ਉਮੀਦਾਂ ਹੁੰਦੀਆਂ। ਮੈਂ ਇਹ ਤਾਂ ਤੁਹਾਡੇ ਨਾਲ ਗੱਲ ਕੀਤੀ ਜਿਹੜੀ ਇਹ ਵਾਲੀ ਗੱਲ ਹੈ, ਸਾਡੀ ਰਾਜਧਾਨੀ ਦਾ ਮੁੱਦਾ। ਸਾਡੇ ਕੋਲ ਆਪਣੀ ਹਜੇ ਤੱਕ ਕੈਪੀਟਲ ਨਹੀਂ ਹੈਗੀ। 1966 'ਚ ਜਦੋਂ ਦਾ ਪੰਜਾਬੀ ਸੂਬਾ ਬਣਿਆ, 34 ਤੋਂ 24, 58 ਸਾਲ ਹੋ ਗਏ, ਅੱਜ ਆਪਣੇ ਕੋਲ ਪੰਜਾਬ ਕੋਲ ਸਾਡੀ ਰਾਜਧਾਨੀ ਨਹੀਂ। ਪੰਜਾਬ ਦਾ BBMB 'ਚੋਂ ਅਧਿਕਾਰ ਖਤਮ ਹੋ ਰਿਹਾ, ਪੰਜਾਬ ਦਾ UT 'ਚ, ਚੰਡੀਗੜ੍ਹ 'ਚੋਂ ਅਧਿਕਾਰ ਖਤਮ ਹੋ ਰਿਹਾ। ਤੇ ਇਹ ਸਾਰੇ ਮੁੱਦਿਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਬੜੇ ਚੰਗੇ ਤਰੀਕੇ ਨਾਲ ਮੋਰਚਾ ਲਾ ਸਕਦਾ। ਲੇਕਿਨ ਗੱਲ ਇੱਥੇ ਇਹ ਆਂਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਹੁਣ ਉਹ ਪੰਥਕ ਪਾਰਟੀ ਦੇ ਵਿੱਚ ਉਹ ਜਿਹੜੀ ਟੱਕਰ ਲੈਣ ਦੀ ਤਾਕਤ ਹੈ, ਉਹ ਖਤਮ ਹੀ ਹੋ ਗਈ ਸਮਝੋ। ਔਰ ਐਵੇਂ ਨਹੀਂ ਕਹਿੰਦੇ ਹੁੰਦੇ ਗਿਆਨੀ ਹਰਪ੍ਰੀਤ ਸਿੰਘ, ਮੈਂ ਕਈ ਵਾਰ ਉਹਨਾਂ ਦੀ ਗੱਲ ਨੂੰ ਸੁਣਦਾ ਕਿ ਜਦੋਂ ਇੱਥੋਂ ਦਹਾੜ ਪੈਂਦੀ ਸੀ ਤੇ ਦਿੱਲੀ ਦੇ ਰਾਜੇ ਹਿਲਦੇ ਸੀ, ਤਖਤ ਹਿਲਦੇ ਸੀ। ਹੁਣ ਉਹ ਕੰਮਾਂ ਨਹੀਂ ਰਹੀਆਂ ਕਿਉਂਕਿ ਬਿਜ਼ਨਸ ਇੰਟਰਸਟ ਪਹਿਲਾਂ ਆ ਗਏ ਨੇ। ਸਾਡੀਆਂ ਬੱਸਾਂ ਦਿੱਲੀ ਤੱਕ ਚੱਲਦੀਆਂ ਨੇ। ਉਹ ਯਾਰ ਉਹਨਾਂ ਨੂੰ ਵੀ ਪਤਾ ਹੀ ਹੈ ਮੁੜ ਕੇ ਹਾਲ ਕੀ ਹੋਣਾ।
ਅੱਛਾ, ਅੰਤ ਤੱਕ ਆਉਂਦੇ ਆਉਂਦੇ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ। ਵਿਰਸਾ ਸਿੰਘ ਵਲਟੋਹਾ ਦਾ ਜੋ ਬਿਆਨ ਆਉਂਦਾ, ਟਵੀਟ ਕਰਦੇ ਨੇ, ਮਤਲਬ ਸੋਸ਼ਲ ਮੀਡੀਆ ਤੇ ਪਾਉਂਦੇ ਨੇ, ਬੜੇ ਹੋਜ ਦੇ ਨਾਲ ਲਿਖਦੇ ਨੇ, ਕਹਿੰਦੇ ਖੁਸ਼ ਕੀਤਾ ਸਰਦਾਰਾ, ਮਤਲਬ ਤੇਰਾ ਤਾਂ ਰਿਣੀ ਰਵਾਂਗਾ ਕਹਿੰਦੇ, ਨਾਲੇ ਜਿੱਤਾਂ ਨਾ ਜਿੱਤਾਂ ਰਿਜ਼ਲਟ ਕਹਿੰਦੇ ਵੱਖਰੇ, ਮੈਂ ਹੁਣ ਮੈਂ ਜਿੱਤ ਗਿਆ ਆ। ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਆਹ ਸੀਗਾ ਕਿ ਆਦੇਸ਼ ਪ੍ਰਤਾਪ ਕੈਰੋਂ ਰਾਹ ਚੋਂ ਹਟ ਜਾਣ। ਐਵੇਂ ਕਿਉਂ? ਦੋਵਾਂ ਦਾ ਕੀ ਟਸਲ ਕੀ ਆਪਸੀ?
ਦੇਖੋ, ਟਸਲ ਇਹਨਾਂ ਦੀ ਨਹੀਂ ਹੈ, ਟਸਲ ਬਿਕਰਮ ਮਜੀਠੀਆ ਦੀ ਟਸਲ ਹੈ। ਇਹ ਹੁਣ ਦੀ ਟਸਲ ਨਹੀਂ, ਇਹ ਪੁਰਾਣੀ ਟਸਲ ਚੱਲੀ ਆ ਰਹੀ, ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਦੀ ਟਸਲ ਚੱਲੀ ਆ ਰਹੀ ਹੈ। ਇਹ ਬਿਕਰਮ ਮਜੀਠੀਆ ਦੀ ਟਸਲ ਹੈ। ਸਭ ਨੂੰ ਪਤਾ ਕਿ ਵਲਟੋਹਾ ਔਰ ਬਿਕਰਮ ਮਜੀਠੀਆ ਦੇ ਵਿੱਚ ਆਪਸੀ ਅੰਡਰਸਟੈਂਡਿੰਗ ਬਹੁਤ ਵੱਧ ਹੈ। ਇਹ ਹੈ ਕਿ ਵਲਟੋਹਾ ਅੱਗੇ ਹੋ ਕੇ ਉਹਨਾਂ ਨੇ ਕੰਮ ਕਰਵਾ ਲਿਆ। ਬੇਸਿਕਲੀ ਤਾਂ ਸਾਰਾ ਬਿਕਰਮ ਮਜੀਠੀਆ ਦਾ ਹੀ ਪਿੱਛੇ ਆਦੇਸ਼।
ਡਾਕਟਰ ਸਾਹਿਬ, ਖੇਮਕਰਨ ਸੀਟ ਸਮਝੀ ਜਾ ਸਕਦੀ ਹੈ, ਚਲੋ ਉਹਦੇ ਉੱਤੇ ਵਿਰਸਾ ਵਲਟੋਹਾ ਲੜਦੇ ਰਹੇ ਨੇ ਔਰ ਉਹ ਆਪਣੀ ਪਤਨੀ ਲਈ ਉਹ ਮੰਗਦੇ ਸੀ ਸੀਟ, ਪਰ ਮਜੀਠੇ ਦਾ ਕੀ ਲੈਣਾ ਦੇਣਾ ਨਾਲ?
ਮਾਝੇ ਦਾ ਯਾਰ ਜਰਨੈਲ ਦਾ ਤਾਂ ਲੈਣਾ ਦੇਣਾ ਹੈਗਾ ਨਾ। ਮਾਝਾ ਦਾ ਜਰਨੈਲ ਇੱਕ ਬਹੁਤ ਵੱਡਾ ਅਲਫਾਜ਼ ਹੈ। ਤੇ ਕਦੀ ਉਹ ਉੱਥੇ ਦੇਖੋ, ਜਿਹੜੇ ਪੰਜਾਬ ਦੇ ਵਿੱਚੋਂ ਜਿੰਨੇ ਅਕਾਲੀ ਦਲ ਦੇ ਲੀਡਰ ਛੱਡ ਕੇ ਗਏ ਆ, ਸਾਰੇ ਮਾਝੇ ਦੇ ਟੌਪ ਟੌਪ ਦੇ ਲੀਡਰ ਛੱਡ ਕੇ ਗਏ ਆ। ਪਹਿਲਾਂ ਰਤਨ ਸਿੰਘ ਅਜਨਾਲਾ ਡਾਕਟਰ ਜਿਹੜੇ ਉੱਥੇ ਸੀਗੇ, MP ਵੀ ਰਹੇ ਆ, ਪੰਜਾਬ ਦੇ ਪਸ਼ੂ ਪਾਲਣ ਮੰਤਰੀ ਵੀ ਰਹੇ ਆ, ਉਹਨਾਂ ਦਾ ਪਰਿਵਾਰ ਛੱਡ ਕੇ ਗਿਆ। ਰਣਜੀਤ ਸਿੰਘ ਬ੍ਰਹਮਪੁਰਾ ਦਾ ਪਰਿਵਾਰ ਛੱਡ ਕੇ ਗਿਆ, ਇਹ ਕਿੱਥੋਂ ਦੇ ਸੀ? ਸੇਵਾ ਸਿੰਘ ਸੇਖਵਾਂ ਦਾ ਪਰਿਵਾਰ ਛੱਡ ਕੇ ਗਿਆ। ਅੱਜ ਉਹਨਾਂ ਦਾ ਮੁੰਡਾ ਜਗਰੂਪ ਸੇਖਵਾਂ ਬਟਾਲੇ ਤੋਂ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹ ਵੀ ਤਾਂ ਅਕਾਲੀ ਦਲ ਦਾ ਮਾਝੇ ਦਾ ਲੀਡਰ ਸੀ। ਫਿਰ ਤੁਸੀਂ ਬੁਲਾਰੀਆ ਛੱਡ ਕੇ ਗਿਆ। ਕਿੰਨੇ ਲੀਡਰ ਛੱਡ ਕੇ ਗਏ ਨੇ, ਇਹ ਕਿੱਦਾਂ ਛੱਡ ਕੇ ਗਏ ਨੇ? ਹੁਣ ਕੈਰੋਂ ਬਾਹਰ ਚਲਾ ਗਿਆ। ਤੁਸੀਂ ਮੈਨੂੰ ਦੱਸੋ, ਹੋਰ ਆਪਾਂ ਇਹ ਗੱਲਾਂ ਵੀ ਤਾਂ ਦੇਖੀਏ ਨਾ ਵੀ ਅੱਗੋਂ ਲੀਡਰ ਜਿਹੜੇ ਆ ਉਹ ਕਿੰਨੇ ਛੱਡ ਕੇ ਜਾ ਚੁੱਕੇ ਆ। ਇਹ ਗੱਲਾਂ ਤਾਂ ਸਮਝਣੀਆਂ ਪੈਣੀਆਂ ਨਾ ਵੀ ਇਸ ਦਾ ਮਤਲਬ ਮਾਝੇ
ਸਾਹਿਬ ਵੀ ਤਾਂ ਫਿਰ ਮਾਝੇ ਦਾ ਹੀ ਹੈ, ਫਿਰ ਇੱਕ ਟਾਈਮ ਆਊਗਾ ਉਹਨਾਂ ਨੂੰ ਵੀ ਚੱਕ ਕੇ ਬਾਹਰ ਮਾਰਨਗੇ।
ਜੇ ਲੱਗੂਗਾ ਬਿਕਰਮ ਮਜੀਠੀਆ ਨੂੰ ਕਿ ਇਹ ਮੇਰੇ ਤੋਂ ਜ਼ਿਆਦਾ ਮਾਝੇ ਦਾ ਜਰਨੈਲ ਬਣਨ ਦੀ ਕੋਸ਼ਿਸ਼ ਕਰਦਾ, ਫਿਰ ਉਹਦਾ ਨੰਬਰ ਲੱਗ ਜਾਏਗਾ।
ਅੰਤ ਵਿੱਚ ਮੈਨੂੰ ਆਹ ਜ਼ਰੂਰ ਦੱਸਿਓ ਕਿ ਬਿਕਰਮ ਮਜੀਠੀਆ ਚਾਹੁੰਦੇ ਕੀ ਆ? ਉਹ ਆਪ ਸਾਰਾ ਮਾਝਾ ਸਾਂਭਣਾ ਚਾਹੁੰਦੇ?
ਮਾਝਾ ਨਹੀਂ ਯਾਰ, ਦੇਖੋ ਬਿਕਰਮ ਮਜੀਠੀਆ ਇੱਕ ਪਾਵਰਫੁਲ ਲੀਡਰ ਹੈ। ਬਿਕਰਮ ਮਜੀਠੀਆ 'ਚ ਇੱਕ ਆਪਣੀ ਐਨਰਜੀ ਹੈ, ਇੱਕ ਤਾਕਤ ਹੈ। ਪੰਜਾਬ ਦੇ ਵਿੱਚ ਯੂਥ ਅਕਾਲੀ ਦਲ ਦੇ ਵਿੱਚ ਅਗਰ ਤਾਕਤ ਭਰੀ ਹੈ, ਉਹ ਬਿਕਰਮ ਮਜੀਠੀਆ ਨੇ ਭਰੀ ਹੈ। ਸਰਦਾਰ ਸੁਖਬੀਰ ਸਿੰਘ ਨੂੰ ਮੈਨੂੰ ਇਹ ਲੱਗਦਾ ਕਿ ਯਾਰ ਕੁਝ ਟਾਈਮ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਿਕਰਮ ਮਜੀਠੀਆ ਨੂੰ 2 ਸਾਲ ਲਈ ਅਕਾਲੀ ਦਲ ਦਾ ਪ੍ਰਧਾਨ ਜ਼ਰੂਰ ਬਣਾਉਣਾ ਚਾਹੀਦਾ, ਮੌਕਾ ਮਿਲਣਾ ਚਾਹੀਦਾ, ਇੱਕ ਨਵੀਂ ਸੋਚ ਨੂੰ ਮੌਕਾ ਮਿਲਣਾ ਚਾਹੀਦਾ, ਇੱਕ ਨਵੀਂ ਜਨਰੇਸ਼ਨ ਨੂੰ ਅੱਗੇ ਮੌਕਾ ਮਿਲਣਾ ਚਾਹੀਦਾ।
ਨਹੀਂ, ਜੇ ਤੁਸੀਂ ਇਹ ਸਮਝਦੇ ਹੋ, ਵੱਡੇ ਵੱਡੇ ਪੱਤਰਕਾਰ ਇਹ ਸਮਝਦੇ ਆ, ਤਾਂ ਸੁਖਬੀਰ ਬਾਦਲ ਵੀ ਸਮਝਦੇ ਹੋਣਗੇ, ਉਹ ਉਹਨਾਂ ਨੂੰ
ਮੈਂ ਨਹੀਂ ਸਮਝਦਾ, ਮੈਂ ਨਹੀਂ ਸਮਝਦਾ। ਇਕਬਾਲ ਸਿੰਘ ਝੁੰਦਾ ਕਮੇਟੀ ਦੀ ਰਿਪੋਰਟ ਸਮਝਦੀ ਹੈ।
ਜੇ ਰਿਪੋਰਟ ਸਮਝਦੀ ਹੈ, ਚਲੋ।
ਰਿਪੋਰਟ ਦੇ ਵਿੱਚ ਪਵਨ ਟੀਨੂ ਵੀ ਹੈਗੇ ਸੀ, ਰਿਪੋਰਟ ਦੇ ਵਿੱਚ ਗੁਰਪ੍ਰਤਾਪ ਵਡਾਲਾ ਵੀ ਹੈਗੇ ਸੀ, ਰਿਪੋਰਟ ਦੇ ਵਿੱਚ ਮਨਪ੍ਰੀਤ ਇਆਲੀ ਵੀ ਸੀਗਾ, ਇਕਬਾਲ ਸਿੰਘ ਝੁੰਦਾ ਵੀ ਸੀ। ਇਹਨਾਂ ਦੀ ਕਮੇਟੀ ਦੀ ਰਿਪੋਰਟ ਹੈਗੀ ਹੈ।
ਨਹੀਂ, ਮੈਂ ਬਿਕਰਮ ਮਜੀਠੀਏ ਦੇ ਰੋਲ ਦੀ ਗੱਲ ਕਰਦਾ, ਜੇ ਉਹ ਚੀਜ਼ ਹੈਗੀ।
ਅੱਛਾ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਅਕਾਲੀ ਦਲ ਨੂੰ ਕੌਣ ਸੰਭਾਲ ਸਕਦਾ? ਤੁਸੀਂ ਮੈਨੂੰ ਦੱਸ ਦਿਓ, ਲੀਡਰ ਆ ਸੰਭਾਲ ਸਕਦਾ? ਚਲੋ ਦੱਸੋ, ਹੈਗਾ ਕੋਈ?
ਕਿ ਇਹੀ ਕਾਰਨ ਹੈ ਕਿ ਮਜੀਠਾ ਇੱਥੇ ਬਰਕਰਾਰ ਨੇ?
ਹਾਂ ਬਿਲਕੁਲ, ਦੇਖੋ ਪਤਾ ਕੀ ਹੈ, ਹਮੇਸ਼ਾ ਸੈਕਿੰਡ ਲਾਈਨ ਇੱਕ ਡਿਵੈਲਪ ਹੋਈ ਪਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਕੋਸ਼ਿਸ਼ ਕਰਨੀ ਚਾਹੀਦੀ ਹੈ ਅਕਾਲੀ ਦਲ ਸ਼ਾਇਦ ਰਿਵਾਈਵ ਹੋ ਜੇ। ਅਕਾਲੀ ਦਲ ਅੱਜ 117 ਤੋਂ 3 ਸੀਟਾਂ ਤੇ ਆਇਆ, ਸ਼ਾਇਦ ਅਕਾਲੀ ਦਲ ਰਿਵਾਈਵ ਹੋ ਕੇ ਵਾਪਸ ਹੀ ਯੂ ਟਰਨ ਲੈ ਲਵੇ। ਔਰ ਇਹ ਬਿਕਰਮ, ਦੇਖੋ ਕਿਤੇ ਨਾ ਕਿਤੇ ਤਾਂ ਚਿਹਰਾ ਕਰਨਾ ਪੈਂਦਾ ਚੇਂਜ। ਇਦਾਂ ਨਹੀਂ ਹੁੰਦਾ ਕਿ ਆਪਾਂ ਹੁਣ ਮੱਧ ਪ੍ਰਦੇਸ਼ ਦੇ ਵਿੱਚ ਬੀਜੇਪੀ ਨੇ ਆਪਣਾ ਜਿੱਤਿਆ ਹੋਇਆ ਚਿਹਰਾ ਚੇਂਜ ਕਰਤਾ, ਰਾਜਸਥਾਨ 'ਚ ਜਿੱਤੇ ਹੋਏ ਚਿਹਰੇ ਚੇਂਜ ਕਰ ਦਿੱਤੇ, ਤੇ ਇਹ ਇਦਾਂ ਨਹੀਂ ਫਰਕ ਪੈਂਦਾ। ਪਾਰਟੀਆਂ 'ਚ ਆਇਆ ਗਿਆ ਲੱਗਾ ਰਹਿੰਦਾ, ਟਾਈਮ ਹੀ ਤਾਂ ਪਰਿਵਾਰ ਤਾਂ ਤੁਹਾਡਾ ਹੀ ਹੈ ਯਾਰ, ਬਾਹਰਲਾ ਥੋੜਾ।
ਬਿਲਕੁਲ, ਬਹੁਤ ਸ਼ੁਕਰੀਆ। ਤੇ ਇਹ ਉਹ ਸਾਰਾ ਸਮੀਕਰਨ ਫਿਲਹਾਲ ਆਦੇਸ਼ ਪ੍ਰਤਾਪ ਕੈਰੋਂ ਦੇ ਬਾਹਰ ਜਾਣ ਤੋਂ ਬਾਅਦ ਜਾਂ ਬਾਹਰ ਕੱਢੇ ਜਾਣ ਤੋਂ ਬਾਅਦ ਜੋ ਸਮੀਕਰਨ ਬਣੇ, ਕੀ ਕਾਰਨ ਬਣੇ ਨੇ, ਕਿਸ ਚੀਜ਼ ਕਰਕੇ, ਕਿਹੜੇ ਪਰਿਵਾਰਕ ਮੈਂਬਰ ਕਰਕੇ ਸਭ ਕੁਝ ਕੀਤਾ ਗਿਆ, ਤੁਹਾਨੂੰ ਸਭ ਕੁਝ ਦੱਸਣ ਦੀ ਕੋਸ਼ਿਸ਼ ਕੀਤੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਅਕਾਲੀ ਦਲ ਵਾਸਤੇ, ਉਹਦੇ ਤੇ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੈ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.